ਗੁਰੂ ਕੀ ਸਾਧ ਸੰਗਤ, ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ nanaksar ਕਲੇਰੀ ਬਿਰਾਜਮਾਨ ਹਨ। ਸੰਗਤ ਰੂਪੀ ਹੰਸ ਇਸ ਮਾਨ ਸਰੋਵਰ ਤੇ ਮੋਤੀ ਚੁਗਦੇ ਹਨ। ਸਰਦਾਰ ਮਹਿੰਦਰ ਸਿੰਘ ਦੇ ਸਹੁਰੇ ਸ਼ੇਰਪੁਰੇ ਹਨ। ਰਿਸ਼ਤੇਦਾਰੀ ਦੇ ਕਾਰਨ ਸ਼ੇਰਪੁਰ ਆਉਂਦਾ ਹੈ। ਇੱਥੇ ਬਾਬਾ ਜੀ ਦੀ ਖੁਸ਼ਬੂ ਪ੍ਰਾਪਤ ਕਰਦਾ ਹੈ। ਜਿਵੇਂ ਘੰਡੇ ਹੇੜੇ ਦੀ ਆਵਾਜ਼ ਸੁਣ ਕੇ ਹਰਨ ਭੱਜਾ ਆਉਂਦਾ ਹੈ ਨਾ, ਤਿਵੇਂ ਹੀ ਸਰਦਾਰ ਮਹਿੰਦਰ ਸਿੰਘ ਬਾਬਾ ਜੀ ਪਾਸ ਪੁੱਜਿਆ। ਕੁਝ ਸਮਾਂ ਸੰਗਤ ਕਰਦਾ ਰਿਹਾ। ਇਸ ਦੀ ਇੱਛਾ ਤਾਂ ਦਰਸ਼ਨ ਕਰਕੇ ਹੀ ਪੂਰੀ ਹੋ ਗਈ, ਪਰ ਘਰਵਾਲੀ ਦੀ ਇੱਛਾ ਪ੍ਰਬਲ ਹੋ ਗਈ। ਘਰਵਾਲੀ ਕਹਿੰਦੀ ਹੈ, ਬਈ ਤੂੰ ਬਾਬਾ ਜੀ ਪਾਸ ਬੇਨਤੀ ਕਰ, ਪਾਤਸ਼ਾਹ ਜਿੱਥੇ ਦੁਨਿਆਵੀ ਪਦਾਰਥ ਬਖਸ਼ੇ ਹਨ ਉੱਥੇ ਪਦਾਰਥਾਂ ਨੂੰ ਸੰਭਾਲਣ ਵਾਲਾ ਵੀ ਬਖਸ਼ੋ। ਅੱਗੋਂ ਸਰਦਾਰ ਨੇ ਕਿਹਾ, ਭਲੀਏ ਲੋਕੇ, ਮੇਰੀ ਅਵਸਥਾ ਬਿਰਧ ਹੋ ਗਈ ਹੈ, ਮੰਗਦਿਆਂ ਸ਼ਰਮ ਆਉਂਦੀ ਹੈ, ਮੈਂ ਕੁਝ ਨਹੀਂ ਮੰਗਣਾ। ਹੁਣ ਘਰਵਾਲੀ ਨੇ ਮੌਕਾ ਸਮਝ ਕੇ ਪੇਕਿਆਂ ਨੂੰ ਆਖਿਆ ਕਿ ਬਾਬਾ ਜੀ ਦੇ ਚਰਨਾਂ ਵਿੱਚ ਬੇਨਤੀ ਕਰੋ। ਕੁਝ ਦਿਨਾਂ ਬਾਅਦ ਬੀਬੀ ਦੇ ਮਾਪਿਆਂ ਨੇ ਬਾਬਾ ਜੀ ਪਾਸ ਆ ਕੇ ਸਮੇਂ ਦੀ ਵਿਚਾਰ ਕਰਕੇ ਬੇਨਤੀ ਕਰ ਦਿੱਤੀ। ਹਜੂਰ ਮਿਹਰ ਦੇ ਘਰ ਵਿੱਚ ਆਏ। ਪਾਸ ਗਲਗਲਾਂ ਸਨ, ਉਹਨਾਂ ਵਿੱਚੋਂ ਇੱਕ ਗਲਗਲ ਚੁੱਕ ਕੇ ਪ੍ਰਸ਼ਾਦ ਦੇ ਦਿੱਤਾ ਤੇ ਬਚਨ ਕੀਤਾ, ਇਸ ਨੂੰ ਪਾਣੀ ਨਾਲ ਧੋ ਕੇ ਬੀਬੀ ਨੂੰ ਪਿਲਾ ਦੇਣਾ। ਅੱਗੋਂ ਸਤ ਵਚਨ ਕਰ ਗਲਗਲ ਲੈ ਲਈ, ਪਰ ਮਨ ਵਿੱਚ ਫੁਰਨਾ ਬਣਿਆ ਕਿ ਇਹ ਵੀ ਕੋਈ ਪ੍ਰਸਾਦ ਹੋਇਆ, ਆ ਗਲਗਲਾਂ ਇਹ ਵੀ ਕੋਈ ਪ੍ਰਸਾਦ ਹੋਇਆ, ਕੋਈ ਇਲਾਇਚੀ ਬਦਾਮ ਜਾਂ ਮਿਸ਼ਰੀ ਦਿੰਦੇ, ਕਦੇ ਗਲਗਲ ਵੀ ਪ੍ਰਸਾਦ ਹੁੰਦਾ ਹੈ। ਅੰਤਰਜਾਮੀ ਬਾਬਾ ਜੀ ਝੱਟ ਹੀ ਮਨ ਦੀ ਅਵਸਥਾ ਨੂੰ ਦੇਖ ਕੇ ਗੁਰੂ ਕੀ ਸਾਧ ਸੰਗਤ ਝੱਟ ਹੀ ਕਾਂਟਾ ਬਦਲ ਲਿਆ ਤੇ ਬਾਬਾ ਜੀ ਨੇ ਉਚਾਰਨ ਕੀਤਾ, ਨਾਨਕ ਸਾ ਕਰਮਾਤ ਸਾਹਿਬ ਤੁਠੈ ਜੋ ਮਿਲੈ। ਇਹ ਕਹਿ ਆਪਣੀ ਦਸਤਾਰ ਦਾ ਪੇਚ ਲਾਹ ਕੇ ਗਿੱਠ ਕੁ ਪਾੜ ਕੇ ਦੇ ਦਿੱਤਾ ਤੇ ਬਚਨ ਕੀਤਾ ਕਿ ਭਾਈ ਇਹ ਧੋ ਕੇ ਪਿਲਾ ਦੇਣਾ। ਨਾਲ ਹੀ ਕਹਿ ਦਿੱਤਾ ਕਿ ਅਸਰਦਕ ਦੇ ਖਾਤੇ ਵਿੱਚ ਛਾਲ ਨਹੀਂ ਮਾਰੀਦੀ, ਬਚਨ ਮੰਨੀਦਾ ਬਚਨ। ਅੱਗੋਂ ਸਤ ਵਚਨ ਕਰ ਮੱਥਾ ਟੇਕ ਘਰ ਵਾਪਸ ਆਇਆ ਤੇ ਰੁਮਾਲ ਧੋ ਕੇ ਬੀਬੀ ਨੂੰ ਪਿਲਾ ਦਿੱਤਾ। ਗਲਗਲ ਤੇ ਰੁਮਾਲ ਨੂੰ ਸੰਭਾਲ ਕੇ ਰੱਖ ਲਿਆ। ਸਾਲ ਬਾਅਦ ਬੱਚਾ ਪੈਦਾ ਹੋ ਗਿਆ। ਫਿਰ ਉਸ ਦਾ ਨਾਮ ਗੁਰਦੇਵ ਸਿੰਘ ਰੱਖਿਆ। ਹੁਣ ਇਹ ਦੋਨੋਂ ਹੀ ਜਾਣੇ ਜਥਾ ਸ਼ਕਤ ਤਨ ਮਨ ਨਾਲ ਸੇਵਾ ਕਰਦੇ ਹਨ।
ਇਸੇ ਤਰ੍ਹਾਂ ਸਾਧ ਸੰਗਤ ਸਮੇਂ ਅਨੁਸਾਰ ਸ੍ਰੀਮਾਨ ਬ੍ਰਹਮ ਗਿਆਨੀ ਬਾਬਾ ਨੰਦ ਸਿੰਘ ਜੀ ਮਹਾਰਾਜ ਤਾਂ ਸੱਚਖੰਡ ਵਸੈ ਨਿਰੰਕਾਰ ਨਾਲ ਅਭੇਦ ਹੋ ਗਏ ਤੇ ਉਹਨਾਂ ਦੀ ਥਾਂ ਤੇ ਸ੍ਰੀ ਬਾਬਾ ਈਸਰ ਸਿੰਘ ਜੀ ਨੇ ਨਾਨਕਸਰ ਦੀ ਸੇਵਾ ਸੰਭਾਲ ਕੁੰਭ ਰਚਾ ਦਿੱਤਾ। ਕੋਕਰੀ ਪਿੰਡ ਜੋ ਬਾਬਾ ਜੀ ਦੇ ਹੁਕਮ ਨਾਲ ਲੜਕਾ ਪੈਦਾ ਹੋਇਆ ਸੀ, ਉਹ ਵੀ ਨੌਜਵਾਨ ਹੋ ਗਿਆ ਤੇ ਸ਼ਾਦੀ ਵੀ ਹੋ ਗਈ। ਹੁਣ ਬਾਬਾ ਈਸਰ ਸਿੰਘ ਜੀ ਤੇ ਪੂਰੀ ਸ਼ਰਧਾ ਨਾ ਹੋਣ ਕਰਕੇ ਸਾਧ ਸੰਗਤ ਇਸ ਦੀ ਘਰਵਾਲੀ ਆ ਲੋਪੋਂ ਵਾਲੇ ਮਹਾਂਪੁਰਖ ਸੰਤ ਦਰਬਾਰੀ ਦਾਸ ਜੀ ਮਹਾਰਾਜ ਜੀਆਂ ਦੇ ਕੋਲ ਜਾਣ ਲੱਗੀ। ਇੱਛਾ ਇਹ ਕਿ ਸਾਡੇ ਘਰ ਲੜਕਾ ਹੋਵੇ, ਕਿਉਂਕਿ ਜਿੰਨਾ ਚਿਰ ਪੁੱਤਰ ਨਾ ਹੋਵੇ ਉਤਨਾ ਚਿਰ ਸਾਧ ਸੰਗਤ ਇਸਤਰੀ ਦਾ ਮਨ ਅਟਲ ਨਹੀਂ ਰਹਿੰਦਾ। ਇੱਕ ਦਿਨ ਦੋਨਾਂ ਨੇ ਆਪਸ ਵਿੱਚ ਵਚਨ ਵਿਲਾਸ ਕਰਦਿਆਂ ਵਿਚਾਰ ਕੀਤੀ। ਉਦਾਸੀ ਵਿੱਚ ਘਰਵਾਲੀ ਨੇ ਕਿਹਾ, ਬਈ ਕਿਤਨਾ ਸਮਾਂ ਲੋਪੋਂ ਜਾਂਦਿਆਂ ਨੂੰ ਹੋਇਆ ਹੈ, ਪੁੱਤਰ ਦਾ ਅਜੇ ਤੱਕ ਮੂੰਹ ਨਹੀਂ ਦੇਖਿਆ। ਅੱਗੋਂ ਪਤੀ ਨੇ ਕਿਹਾ ਕਿ ਬਈ ਉੱਥੇ ਪੁੱਤਰ ਦਰਖਤਾਂ ਨਾਲ ਲੱਗੇ ਹੋਏ ਨੇ, ਜੋ ਤੋੜ ਕੇ ਲੈ ਆਵੇਂਗੀ। ਭਲੀਏ ਉਹ ਵੀ ਗ੍ਰਹਿਸਤੀ ਹਨ, ਉਹਨਾਂ ਦੇ ਤਾਂ ਆਪਣਾ ਮੁੰਡਾ ਨਹੀਂ ਹੋਇਆ। ਘਰਵਾਲੀ ਨੇ ਉੱਤਰ ਵਿੱਚ ਕਿਹਾ, ਜੀ ਤੁਸੀਂ ਵੀ ਤਾਂ ਬਾਬਾ ਜੀ ਬਾਬਾ ਨੰਦ ਸਿੰਘ ਜੀ ਦੀ ਕਿਰਪਾ ਨਾਲ ਪੈਦਾ ਹੋਏ ਹੋ। ਸ੍ਰੀ ਬਾਬਾ ਨੰਦ ਸਿੰਘ ਜੀ ਵੀ ਤਾਂ ਰਾਮਗੜੀਏ ਸਨ ਤੇ ਲੋਪੋਂ ਵਾਲੇ ਵੀ ਰਾਮਗੜੀਏ ਹੋਏ। ਅੱਗੋਂ ਇਸ ਦੇ ਪਤੀ ਨੇ ਆਖਿਆ ਕਿ ਜੇ ਅੰਸ਼ ਤੇ ਜਾਤ ਵੱਲ ਜਾਈਏ ਤਾਂ ਸਕੇ ਪੁੱਤਰ ਵੀ ਨਹੀਂ ਲੈ ਸਕੇ, ਇਹ ਤਾਂ ਕਮਾਈ ਹੈ ਜਿਨ੍ਹਾਂ ਨੇ ਗੁਰੂ ਦੇ ਹੁਕਮ ਵਿੱਚ ਕਰ ਲਈ। ਆ ਤਿੰਨ ਭੱਬੇ ਪੜ੍ਹ ਲਏ, ਭੱਬਾ ਭਲਾ ਮੈਂ ਭੁੱਲੀ ਭਾਣਾ ਮਨ ਕਰਤਾਰ, ਤਿੰਨ ਭੱਬੇ ਧਾਰਨ ਕਰੇ ਪਤੀ ਵਰਤੋ ਨਾਰ। ਇਹ ਤਾਂ ਗੁਰੂ ਸਾਹਿਬ ਬਖਸ਼ਿਸ਼ ਕਰਦੇ ਹਨ। ਭੈ ਕੀਆਂ ਦੇ ਸਲਾਈਆਂ ਨੈਣੀ ਭਾਵ ਕਾ ਕਰ ਸਿੰਗਾਰੋ। ਭਲੀਏ ਨੈਣਾਂ ਵਿੱਚ ਭਾਵਨਾ ਦਾ ਸੁਰਮਾ ਪਿਆਰ ਦਾ ਸਿੰਗਾਰ ਕਰ, ਇਸ ਯੁਕਤੀ ਨਾਲ ਕਮਾਈ ਤੇ ਗੁਰੂ ਦੀ ਸੇਵਾ ਕਰੇ ਤਾਂ ਗੁਰੂ ਦੀ ਦਾਤ ਪ੍ਰਾਪਤ ਹੁੰਦੀ ਹੈ। ਤੇ ਜਿਸ ਦੀ ਰਹਿਣੀ ਬਹਿਣੀ ਹੀ ਮਹਾਂਪੁਰਖ ਨਾਲ ਨਹੀਂ ਮਿਲਦੀ, ਉਸ ਪਾਸ ਕਰਨੀ ਕਮਾਈ ਕਿਸ ਤਰ੍ਹਾਂ ਉਹੋ ਜਿਹੀ ਆ ਸਕਦੀ ਹੈ? ਹੁਣ ਘਰਵਾਲੀ ਨੇ ਆਖਿਆ ਕਿ ਫਿਰ ਤੁਸੀਂ ਕੋਈ ਰਾਹ ਦੱਸੋ ਜਿਸ ਤਰ੍ਹਾਂ ਇਹ ਇੱਛਾ ਪੂਰੀ ਹੋਵੇ। ਅੱਗੋਂ ਪਤੀ ਨੇ ਕਿਹਾ ਕਿ ਅੱਜ ਕੱਲ੍ਹ ਸ੍ਰੀ ਬਾਬਾ ਈਸਰ ਸਿੰਘ ਜੀ ਦੀ ਬੜੀ ਉਪਮਾ ਸੁਣੀਦੀ ਹੈ। ਘਰਵਾਲੀ ਨੇ ਆਖਿਆ ਫਿਰ ਚੱਲੋ ਨਾਨਕਸਰ ਚੱਲ ਕੇ ਬੇਨਤੀ ਕਰੀਏ। ਹੁਣ ਪਤੀ ਨੇ ਆਖਿਆ ਬੇਨਤੀ ਕਰਨ ਤੋਂ ਪਹਿਲੇ ਭਾਵਨਾ ਆਉਣੀ ਜ਼ਰੂਰੀ ਹੈ।
ਭਾਵਨਾ ਆਉਣੀ ਜ਼ਰੂਰੀ ਹੈ। ਘਰ ਵਾਲੀ ਨੇ ਕਿਹਾ, ਭਾਵਨਾ ਕਿਸ ਤਰ੍ਹਾਂ ਆਵੇ? ਹੁਣ ਸਰਦਾਰ ਨੇ ਕਿਹਾ, ਜੇ ਤਾਂ ਬਾਬਾ ਈਸਰ ਸਿੰਘ ਜੀ ਸ੍ਰੀ ਬਾਬਾ ਨੰਦ ਸਿੰਘ ਜੀ ਦਾ ਰੂਪ ਹਨ ਤਾਂ ਜੋ ਪਹਿਲੇ ਜਾਮੇ ਵਿੱਚ ਪਿਤਾ ਜੀ ਦੇ ਨਾਲ ਵਰਤਿਆ ਹੈ ਉਹ ਦੱਸ ਦੇਣ ਤਾਂ ਸਾਨੂੰ ਯਕੀਨ ਆ ਜਾਏਗਾ ਕਿ ਵਾਕਿਆ ਹੀ ਉਹੀ ਰੂਪ ਹਨ। ਇਹ ਮਨ ਵਿੱਚ ਧਾਰ ਕੇ ਸਾਧ ਸੰਗਤ ਨਾਨਕਸਰ ਪੁੱਜੇ। ਬੇਅੰਤ ਸੰਗਤਾਂ ਸੇਵਾ ਕਰਦੀਆਂ ਹਨ। ਬਾਬਾ ਜੀ ਬਾਹਰ ਆਏ ਤਾਂ ਸੰਗਤਾਂ ਨੇ ਮੱਥਾ ਟੇਕਿਆ। ਵਿਚਾਲੇ ਬਾਬਾ ਜੀ ਖੜੋਤੇ ਹਨ, ਚਾਰ ਚੁਫੇਰੇ ਸੰਗਤਾਂ ਦਾ ਇਕੱਠ ਹੈ। ਆ ਸਾਰੇ ਇਕੱਠ ਨੂੰ ਪਿੱਛੇ ਹਟਾ ਕੇ ਇਹਨਾਂ ਦੇ ਪਾਸ ਆ ਖੜੋਤੇ ਤੇ ਬਚਨ ਕੀਤਾ, ਇਸ ਘਰ ਮੈਂ ਹੈ ਸੋ ਤੂੰ ਢੂੰਡ ਖਾਹੇ, ਔਰ ਕਿਸੀ ਹੀ ਕੇ ਤੂੰ ਮਤ ਹੀ ਜਾਹੇ। ਇਉਂ ਕਹਿ ਕੇ ਹੁਕਮ ਕੀਤਾ, ਬਈ ਸੇਵਾ ਕਰੋ, ਸੇਵਾ ਕਰਨ ਨਾਲ ਹੀ ਮੇਵਾ ਮਿਲਦਾ ਹੈ। ਇਹਨਾਂ ਬਚਨਾਂ ਨੇ ਸਰੀਰ ਵਿੱਚ ਬਿਜਲੀ ਦੀ ਤਰ੍ਹਾਂ ਐਸੀ ਝਰਨਾਹਟ ਛੇੜ ਦਿੱਤੀ ਕਿ ਸੁੱਧ ਬੁੱਧ ਹੀ ਭੁੱਲ ਗਈ। ਕੁਝ ਦੇਰ ਬਾਅਦ ਸੁੱਧ ਆਈ। ਹੁਣ ਬਾਬਾ ਜੀ ਤਾਂ ਅੰਦਰ ਚਲੇ ਗਏ। ਸਾਧ ਸੰਗਤ ਇਹ ਸੇਵਾ ਕਰਨ ਲੱਗੇ। ਕੁਝ ਸਮਾਂ ਸੇਵਾ ਤੇ ਸਤਸੰਗ ਕਰਦੇ ਰਹੇ। ਹਮੇਸ਼ਾ ਆਣ ਜਾਣ ਨਾਲ ਬਾਬਾ ਜੀ ਪਾਸ ਬੇਨਤੀ ਕਰਨ ਦਾ ਸਮਾਂ ਮਿਲ ਗਿਆ। ਜੋ ਦਿਲ ਵਿੱਚ ਪੁੱਤਰ ਦੀ ਇੱਛਾ ਸੀ ਬਾਬਾ ਜੀ ਦੇ ਅੱਗੇ ਪ੍ਰਗਟ ਕਰ ਦਿੱਤੀ ਤੇ ਹਜੂਰ ਸੁਣ ਕੇ ਮੁਸਕਰਾ ਪਏ ਤੇ ਬਚਨ ਕੀਤਾ, ਭੋਲਿਓ, ਤੁਹਾਨੂੰ ਤਾਂ ਬਾਬਾ ਜੀ ਨੇ ਐਸੀ ਰਸਾਇਣ ਦਿੱਤੀ ਹੈ ਜੋ ਚਾਹੋ ਲੈ ਸਕਦੇ ਹੋ। ਇਹ ਵਚਨ ਸੁਣ ਕੇ ਬੇਨਤੀ ਕੀਤੀ, ਪਾਤਸ਼ਾਹ ਸਮਝ ਨਹੀਂ ਆਈ। ਫਿਰ ਬਾਬਾ ਜੀ ਨੇ ਕਿਹਾ, ਬਈ ਤੁਹਾਡੇ ਘਰ ਜੋ ਬਾਬਾ ਜੀ ਨੇ ਦਸਤਾਰ ਪਾੜ ਕੇ ਤੇ ਇੱਕ ਗਲਗਲ ਪ੍ਰਸਾਦ ਦਿੱਤਾ ਸੀ ਨਾ, ਉਹ ਹੁਣ ਤੱਕ ਮੌਜੂਦ ਹੈ ਜੀ। ਉਸ ਗਲਗਲ ਨੂੰ ਗੁਰੂ ਨਾਨਕ ਦੇ ਪਵਿੱਤਰ ਹੱਥ ਛੋਏ ਹਨ। ਭਲਿਓ, ਤੁਸੀਂ ਗਲਗਲ ਨੂੰ ਪਾਣੀ ਨਾਲ ਧੋ ਕੇ ਪਾਣੀ ਪਿਲਾ ਦਿਓ, ਪੁੱਤਰ ਹੋ ਜਾਏਗਾ। ਇਹ ਅਮਰ ਫਲ ਬਾਬਾ ਜੀ ਨੇ ਤੁਹਾਨੂੰ ਬਖਸ਼ਿਸ਼ ਕੀਤਾ ਹੋਇਆ ਹੈ, ਪਰ ਤੁਹਾਨੂੰ ਵਰਤਣ ਦੀ ਜੁਗਤੀ ਨਹੀਂ ਆਉਂਦੀ। ਅੱਗੋਂ ਹੱਥ ਜੋੜ ਕੇ ਬੇਨਤੀ ਕੀਤੀ, ਪਾਤਸ਼ਾਹ ਕਿਰਪਾ ਕਰੋ, ਜੁਗਤੀ ਦੱਸਣ ਦੀ ਵੀ ਕਿਰਪਾ ਆਪ ਜੀ ਨੇ ਹੀ ਕਰਨੀ ਹੈ। ਤਾਂ ਅੱਗੋਂ ਬਾਬਾ ਜੀ ਆਖਣ ਲੱਗੇ, ਨਾਨਕ ਸਤਿਗੁਰ ਭੇਟਿਆ ਪੂਰੀ ਹੋਵੇ ਜੁਗਤ। ਤਾਂ ਦੋਨਾਂ ਨੇ ਸਤ ਵਚਨ ਕਰ ਮੱਥਾ ਟੇਕਿਆ। ਆਗਿਆ ਲੈ ਘਰ ਪਹੁੰਚ ਗਲਗਲ ਜੋ ਕਈਆਂ ਸਾਲਾਂ ਦੀ ਸਾਧ ਸੰਗਤ ਖੁਸ਼ਕ ਪਈ ਸੀ, ਸੰਭਾਲ ਕੇ ਰੱਖੀ ਹੋਈ ਸੀ, ਤੇ ਰੁਮਾਲ ਵੀ ਇਹਨਾਂ ਦੋਨਾਂ ਨੂੰ ਟਰੰਕ ਵਿੱਚੋਂ ਇਹਨਾਂ ਨੇ ਉਹ ਰੁਮਾਲ ਵੀ ਇਹਨਾਂ ਦੋਨਾਂ ਨੇ ਟਰੰਕ ਵਿੱਚੋਂ ਕੱਢਿਆ ਤੇ ਧੂਪ ਦਿੱਤਾ, ਆਸਣ ਤੇ ਰੱਖਿਆ ਤੇ ਅਰਦਾਸ ਕਰ ਜਲ ਨਾਲ ਧੋਤਾ ਤੇ ਉਹ ਜਲ ਬੀਬੀ ਨੂੰ ਛਕਾਇਆ।
ਤੇ ਜਦੋਂ ਬਾਬਾ ਜੀ ਦਾ ਇਹ ਬਚਨ ਮੰਨਿਆ, ਫਿਰ ਹੋਇਆ ਕੀ? ਸਾਲ ਪਿੱਛੋਂ ਲੜਕਾ ਪੈਦਾ ਹੋਇਆ ਤੇ ਜਿਸ ਦਾ ਨਾਮ ਬਲਜਿੰਦਰ ਸਿੰਘ ਰੱਖਿਆ, ਜੋ ਹੁਣ ਬਾਬਾ ਜੀ ਦੇ ਹੁਕਮ ਅਨੁਸਾਰ ਸਾਧ ਸੰਗਤ ਸੇਵਾ ਸਿਮਰਨ ਤੇ ਸੰਗਤ ਤਨ ਮਨ ਧਨ ਨਾਲ ਕਰਦਾ ਹੈ। ਸੋ ਆਓ ਮਹਾਂਪੁਰਖਾਂ ਦੀ ਜੇ ਕਰੀਏ ਸੰਗਤ ਤਾਂ ਸਾਧ ਸੰਗਤ ਸ਼ਰਧਾ ਭਾਵਨਾ ਜ਼ਰੂਰੀ ਹੈ। ਸ਼ਰਧਾ ਵਾਲਿਆਂ ਦੇ, ਭਾਵਨਾ ਵਾਲਿਆਂ ਦੇ ਬੇੜੇ ਪਾਰ ਹੋ ਜਾਂਦੇ ਹਨ। ਜਿਨ੍ਹਾਂ ਦੀ ਸ਼ਰਧਾ ਡੋਲਦੀ ਰਹਿੰਦੀ ਹੈ ਉਹ ਫਿਰ ਕੁਝ ਵੀ ਪ੍ਰਾਪਤ ਨਹੀਂ ਕਰ ਸਕਦੇ। ਸੋ ਜਿਸ ਤਰ੍ਹਾਂ ਬਾਬਾ ਜੀ ਨੇ ਵਚਨ ਕੀਤੇ ਹਨ ਕਿ ਭਾਈ ਅਸਰਦਕ ਦੇ ਖਾਤੇ ਵਿੱਚ ਛਾਲ ਨਹੀਂ ਮਾਰੀਦੀ ਹੁੰਦੀ, ਸੋ ਉਸੇ ਤਰ੍ਹਾਂ ਜੇ ਮਹਾਂਪੁਰਖਾਂ ਦੀ ਸੰਗਤ ਕਰੀਏ, ਕੋਈ ਵੀ ਮਹਾਂਪੁਰਖ ਹੋਵੇ ਕਮਾਈ ਵਾਲਾ, ਤੇ ਸਾਧ ਸੰਗਤ ਉਹਦੇ ਪਿੱਛੇ ਪਿੱਛੇ ਲੱਗ ਤੁਰੀਏ, ਬਚਨ ਮੰਨਾਂਗੇ, ਬਚਨਾਂ ਅਨੁਸਾਰ ਜੇ ਕਮਾਈ ਕਰਾਂਗੇ ਤਾਂ ਫਿਰ ਲੋਕ ਸੁਖੀ ਤੇ ਪਰਲੋਕ ਸੁਹੇਲਾ ਹੋ ਜਾਏਗਾ। ਸੋ ਅੱਜ ਦੀ ਇਹ ਸਾਖੀ ਸਾਨੂੰ ਇਹੀ ਸਿੱਖਿਆ ਦਿੰਦੀ ਹੈ ਕਿ ਕੋਈ ਵੀ ਮਹਾਂਪੁਰਖ ਹੋਵੇ, ਜਿਸ ਦੇ ਅਸੀਂ ਲੜ ਲੱਗੇ ਹਾਂ, ਜਿਸ ਦੀ ਅਸੀਂ ਸੰਗਤ ਕਰਦੇ ਹਾਂ, ਉਸ ਤੇ ਭਰੋਸਾ ਰੱਖੀਏ, ਫਿਰ ਭਰੋਸੇ ਵਾਲਿਆਂ ਦੇ ਬੇੜੇ ਪਾਰ ਹੋ ਜਾਂਦੇ ਹਨ, ਦਾਤਾਂ ਬੇਸ਼ੁਮਾਰ ਪ੍ਰਾਪਤ ਹੋ ਜਾਂਦੀਆਂ ਹਨ। ਬਸ ਜਦੋਂ ਮਹਾਂਪੁਰਖਾਂ ਦੀ ਸੰਗਤ ਕਰੀਏ ਤੇ ਅਰਦਾਸ ਬੇਨਤੀ ਕਰੀਏ, ਬਾਬਾ ਜੀ ਸਾਨੂੰ ਨਾਮ ਜਪਣ ਦੀ ਜੁਗਤੀ ਦੱਸ ਦਿਓ, ਬਾਬਾ ਜੀ ਸਾਨੂੰ ਕਮਾਈ ਕਰਨ ਦੀ, ਬਚਨ ਮੰਨਣ ਦੀ ਜੁਗਤੀ ਦੱਸ ਦਿਓ। ਤੇ ਜਿਨ੍ਹਾਂ ਨੇ ਕਮਾਈ ਕਰ ਲਈ, ਬਚਨ ਮੰਨ ਲਿਆ, ਉਹਨਾਂ ਨੂੰ ਫਿਰ ਸਾਧ ਸੰਗਤ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।